ਭਾਰਤ ਦੇ ਮਸ਼ਹੂਰ ਵਕੀਲ ਤੇ 70 ਦੇ ਦਹਾਕੇ ਦੀ ਮਸ਼ਹੂਰ ਐਕਟਰੈਸ ਲੀਨਾ ਚੰਦਰਾਵਰਕਰ ਦਾ ਇਹ ਆਪਸੀ ਪਿਆਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਮੁੰਬਈ 'ਚ ਹੋਏ ਅਵਾਰਡਸ ਫੰਕਸ਼ਨ 'ਚ ਮਸ਼ਹੂਰ ਵਕੀਲ ਅਤੇ ਸਿਆਸਤਦਾਨ Ram Jethmalani ਨੇ ਲੀਨਾ ਨੂੰ ਕੁਝ ਇਸ ਅੰਦਾਜ਼ 'ਚ Kiss ਕੀਤਾ। ਇਸ ਦੌਰਾਨ ਅਦਾਕਾਰ ਏਜਾਜ਼ ਖਾਨ ਵੀ ਮੌਜੂਦ ਸਨ। ਇਵੈਂਟ ਦੇ ਦੌਰਾਨ ਦੋਨੇ ਇਕੱਠੇ ਬੈਠੇ ਨਜ਼ਰ ਆਏ। ਜਦੋਂ ਇਹਨਾਂ ਨੂੰ ਸਟੇਜ ਤੇ ਸੱਦਿਆ ਗਿਆ ਤਾਂ ਪਹਿਲਾਂ ਜੇਠਮਲਾਨੀ ਨੇ ਲੀਨਾ ਨੂੰ ਜੱਫੀ ਪਾਈ ਅਤੇ ਬਾਅਦ ਵਿੱਚ Kiss ਕਰ ਲਿਆ। ਲੀਨਾ ਵੀ ਉਹਨਾਂ ਦਾ ਹੱਥ ਫੜੀ Kiss ਕਰਦੀ ਨਜ਼ਰ ਆਈ। ਉਂਝ ਸਾਲ 2014 ਵਿੱਚ Ram Jethmalani ਨੇ ਐਵੇਂ ਹੀ ਲੋਕਾਂ ਨੂੰ ਹੈਰਾਨ ਕੀਤਾ। ਅਦਾਕਾਰ ਧਰਮਿੰਦਰ ਨੂੰ Kiss ਕਰ ਲਿਆ ਸੀ। ਲੀਨਾ 70 ਦੇ ਦਹਾਕੇ ਵਿੱਚ ਕਈ ਕਾਮਯਾਬ ਫਿਲਮਾਂ ਦੇ ਚੁੱਕੀ ਹੈ। ਲੀਨਾ ਮਸ਼ਹੂਰ ਐਕਟਰ ਅਤੇ ਪਲੇਬੈਕ ਸਿੰਗਰ ਕਿਸ਼ੋਰ ਕੁਮਾਰ ਦੀ ਪਤਨੀ ਵੀ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ।
Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.